ਹੋ ਗਈ ਬਈ ਹੈ?
ਹਾਂ ਬਾਈ।
ਠੀਕ ਆ, ਲਓ ਜੀ।
ਇਹ ਤਾਰਾ ਦੇ ਆਦੀ ਯਾਰ, ਭਰਾਇਆ ਨਹੀਂ ਕੀਤਾ।
ਠੀਕ ਹੈ ਜੀ, ਠੀਕ ਆ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ।
ਹਾਂ।
ਲਓ ਜੀ।
ਕੋਈ ਭੱਜਣਾ ਨਹੀਂ, ਜਿਵੇਂ ਮਰਜ਼ੀ ਰੱਸਾ ਸਾਡੇ ਜੀ।
ਠੀਕ ਆ।
ਐਂ ਖੜੀ ਰਹਿੰਦੀ ਹੈ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੀਲੀ ਰਾਵੀ ਝੋਟੀ ਹੈ ਜੀ, ਬਹੁਤ ਸੋਹਣੀਆਂ ਅੱਖਾਂ ਨੀਲੀਆਂ ਚਿੱਟੀਆਂ, ਚੈੱਕ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਾਨੂੰ ਯਾਰ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਆਪਣਾ ਲੱਭੀ ਹੈ ਜੀ।
ਪਿੰਡ?
ਪਿੰਡ ਆਪਣਾ ਝਾਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੇੜੇ ਨੇੜੇ ਪਿੰਡ ਬਾਈ।
ਆਪਾਂ ਨੂੰ ਐਂਚੀਆਂ ਪੈ ਜਾਂਦਾ ਜੀ, ਮੌੜ ਨੱਪ ਤੇ ਸੈਣਾ।
ਠੀਕ ਆ।
ਹਾਂਜੀ।
ਕੱਟੀ ਦੀ ਉਮਰ ਦੱਸੋ ਵੀਰੇ ਕਿੰਨੇ ਟਾਈਮ?
ਇਹ ਹੈ ਜੀ ਬਾਈ ਵੀਹ ਮਹੀਨੇ ਦੀ।
ਵੀਹ ਮਹੀਨਿਆਂ ਦੀ।
ਹਾਂ।
ਠੀਕ ਆ।
ਹਾਂ ਬਾਈ।
ਥਣ ਚਾਰ ਹੀ ਆ ਵੀਰੇ?
ਹਾਂ ਬਾਈ, ਝੋਲੀ ਝੋਲੀ ਬਹੁਤ ਵਧੀਆ ਜੀ।
ਠੀਕ ਆ।
ਹਾਂ।
ਚੈੱਕ ਕਰ ਸਕਦੇ ਹੋ ਫੇਸ ਬਿਊਟੀ, ਝੋਲੀ ਝੋਲੀ ਦਿਖਾਉਣੀ ਬਹੁਤ ਸੋਹਣਾ, ਮੋਟਾ ਮੋਟਾ ਥਣ, ਕੱਲਾ ਕੱਲਾ ਵਿੱਥੀ ਵਿੱਥੀ।
ਲਾ ਵੀ। ਹੂੰ ਲੈ। ਹਾਂ।
ਠੀਕ ਹੈ ਜੀ। ਮਾਂ ਮੂੰਹ ਦਾ ਰਿਕਾਰਡ ਪਤਾ ਵੀਰੇ ਦਾ?
ਇਹਦੀ ਮਾਂ ਥੱਲੇ ਹੈ ਜਾਵੇ ਸੋਲਾਂ ਲੀਟਰ।
ਸੋਲਾਂ ਲੀਟਰ।
ਆਪਣੇ ਨੂੰ ਵੀਰੂ ਵੀ ਪਈ ਹੈ ਉਹਦੀ।
ਇਹਦੀ ਮਾਂ ਦੀ?
ਹਾਂ ਜੀ, ਬੰਦਾ ਵੀਰੂ ਲਵੇ, ਫੋਨ 'ਚ ਹੀ ਪਈ ਆ ਆਪਣੇ ਨਾਲ।
ਹਾਂ, ਠੀਕ ਆ, ਤੋਰ ਦੋ।
ਹਾਂ, ਉਹ ਵੀ ਸੂਈ ਹੋਈ ਆ ਉਹ।
ਠੀਕ ਆ। ਇਹਦੀ ਮਾਂ ਦਾ ਰਿਕਾਰਡ ਚੰਗਾ, ਸਭ ਤੋਂ ਸੋਹਣਾ ਤੇ ਝੋਲੀ ਝਾਲੀ ਕਰਮਾਂ ਵਾਲੀ ਦੀ ਬਹੁਤ ਵਧੀਆ ਹਨਾ।
ਹਾਂ। ਹਾਂ ਬਾਈ।
ਵੀਹ ਕੁ ਮਹੀਨੇ ਦੀ ਹੋ ਗਈ ਬਈ ਹੈ?
ਹਾਂ ਬਾਈ।
ਠੀਕ ਆ, ਲਓ ਜੀ।
ਇਹ ਤਾਰਾ ਦੇ ਆਦੀ ਯਾਰ, ਭਰਾਇਆ ਨਹੀਂ ਕੀਤਾ।
ਠੀਕ ਹੈ ਜੀ, ਠੀਕ ਆ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ।
ਹਾਂ।
ਲਓ ਜੀ।
ਕੋਈ ਭੱਜਣਾ ਨਹੀਂ, ਜਿਵੇਂ ਮਰਜ਼ੀ ਰੱਸਾ ਸਾਡੇ ਜੀ।
ਠੀਕ ਆ।
ਐਂ ਖੜੀ ਰਹਿੰਦੀ ਹੈ।
ਠੀਕ ਆ, ਸਹੀ ਗੱਲ, ਬਹੁਤ ਸ਼ਾਂਤ ਬਲੱਡ ਇਹਦਾ।
ਹਾਂ। ਹਾਂ ਹਾਂ, ਠੰਡੀ ਸੀਲ ਬਹੁਤ ਆ ਜੀ।
ਠੀਕ ਠੀਕ ਆ। ਜਿੱਥੇ ਮਰਜ਼ੀ ਖੜਾਓ, ਨਾਲੇ ਕੈਮਰੇ ਤੋਂ ਨਹੀਂ ਡਰਦੀ।
ਹਾਂ ਲੈ, ਨਹੀਂ ਪਸ਼ੂ ਵੀ ਭੱਜ ਜਾਂਦਾ ਲੈ।
ਹਾਂ ਲੈ, ਜਿੱਥੇ ਮਰਜ਼ੀ ਖੜਾ ਲਓ।
ਲੈ ਐ ਸਾਡੇ ਜੀ ਬਾਈ।
ਸਹੀ। ਠੀਕ ਆ।
ਕੋਈ ਭੱਜਣਾ ਨਹੀਂ ਇਹਨੇ।
ਕੋਈ ਤੇਜ਼ੀ ਨਹੀਂ ਕਰਨੀ।
ਨਾ ਨਾ।
ਠੀਕ ਹੈ ਜੀ, ਲਿਆਓ ਭਰਾ।
ਹਾਂ
ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੀਲ ਕੱਟੀ ਹੈ ਜੀ, ਠੀਕ ਹੈ ਨਾ। ਕੱਦ ਵੱਡ, ਫੇਸ ਕੁਆਲਿਟੀ, ਸਿੰਗੀ ਸੁੰਗੀ ਬਈ ਮੋੜੂ ਪੂਰੀ ਐ ਸਿੰਘ।
ਹਾਂ ਹਾਂ ਬਾਈ, ਨਾਲ ਹੀ ਮੁੜਿਆ ਹੋਇਆ ਜੀ।
ਠੀਕ ਆ। ਨਾਲ ਹੀ ਇਹਦੀ ਮਾਂ ਦਾ ਕਹਿੰਦਾ ਬਾਈ ਕਹਿੰਦਾ ਮੁੰਡਾ ਬਸ ਉਸ ਨੂੰ।
ਆਪਣੇ ਵੀਰੂ ਵੀ ਪਈ ਹੈ ਜੀ ਇਹਦੀ ਮਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ, ਬੰਦਾ ਵੀਰੂ ਲੈ ਪਈ।
ਤੇ ਵੱਡੇ ਭਾਈ ਰੇਟ ਇਹਦਾ?
ਰੇਲ ਇਹਦਾ ਫੋਨ ਤੇ ਆ ਬਾਈ।
ਰੇਟ ਫੋਨ ਤੇ ਜਾਇਜ਼ ਹੋਊਗਾ।
ਹਾਂ ਬਾਈ।
ਠੀਕ ਹੈ ਜੀ। ਲਓ ਜੀ, ਚੰਗਾ ਕੱਦ ਬੈਡਾ, ਚੰਗਾ ਵਜਨ ਤੇ ਚੈੱਕ ਕਰ ਸਕਦੇ ਹੋ।
ਹਾਂ ਬਈ, ਠੰਡੀ ਸੀ ਦਾ ਹੋਰ ਲੈ ਲਓ ਜੀ।
ਲਓ ਜੀ, ਜਿਵੇਂ ਮਰਜ਼ੀ ਹੱਥ ਫੇਰ ਚੱਲ ਬਾਈ, ਬਾਹਲੀ ਸੀ ਆ ਕਰਮਾਂ ਵਾਲੀ ਦਾ ਥਣ ਥੁਣ ਦੇ।
ਲਓ ਜੀ, ਲਓ ਜੀ। ਇਹਨਾਂ ਨਾਲ ਦੋ ਮਹੀਨੇ ਜੱਬਰ ਹੁੰਦੀ ਹੈ ਜੀ। ਝੋਲੀ ਝੋਲੀ ਲੈ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਬਹੁਤ ਸੋਹਣੀ ਥਣ ਥੁਣ।
ਲੈ।
ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਠੀਕ ਹੈ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਹਾਂ, ਆਈ ਖੜੀ ਰਹਿੰਦੀ ਹੈ ਜੀ।
ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.